ਚਮਕੀਲਾ ਮੇਰਾ ਆਸ਼ਿਕ ਸੀਗਾ, ਉਹ ਮੇਰੇ ਘਰ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਸੀ। ਮੈਂ ਬਹੁਤ ਵਾਰੀ ਦੇਖਿਆ ਸੀ ਸਾਈਕਲ ਤੇ ਗੇੜੇ ਮਾਰਦਾ, ਪੂਰਾ ਆਸ਼ਿਕ ਹੋਇਆ ਫਿਰਦਾ ਸੀ। ਇਹ ਕਹਿਣਾ ਆ ਜੀ ਬੀਬੀ ਕੁਲਦੀਪ ਕੌਰ, ਜਿਨ੍ਹਾਂ ਨੇ ਕੁਲਦੀਪ ਮਾਣਕ, ਕਰਤਾਰ ਰਮਲਾ, ਹੋਰ ਸਿੰਗਰਾਂ ਦੇ ਨਾਲ ਵੀ ਗਾਇਆ, ਡਿਊਟ ਸੌਂਗ ਗਾਏ। ਤੇ ਉਹ ਕਹਿੰਦੀ ਆ, ਜਦੋਂ ਮੈਂ ਜਵਾਨੀ ਦੇ ਵਿੱਚ ਸੀ ਤੇ ਜਦੋਂ ਚਮਕੀਲਾ ਹਾਲੇ ਸਟਰਗਲ ਕਰ ਰਿਹਾ ਸੀ, ਸਿੰਗਰ ਨਹੀਂ ਸੀਗਾ, ਸਿੰਗਰ ਤਾਂ ਸੀ ਬਣਿਆ ਨਹੀਂ ਸੀ ਕੁਛ, ਹਾਲੇ ਉਹਦਾ ਨਾਮ ਨਹੀਂ ਸੀ ਓਨਾ ਹੋਇਆ। ਤੇ ਅਮਰ ਸਿੰਘ ਚਮਕੀਲਾ, ਮੇਰਾ ਉਦੋਂ ਚੰਗਾ ਨਾਮ ਬਣ ਗਿਆ ਸੀ ਤੇ ਚਮਕੀਲਾ ਮੇਰੇ ਘਰ ਮੂਹਰੇ ਗੇੜੇ ਮਾਰਦਾ ਰਹਿੰਦਾ ਹੁੰਦਾ ਸੀ ਸਾਈਕਲ ਤੇ, ਤੇ ਬੜਾ ਮੇਰਾ ਆਸ਼ਿਕ ਹੋਇਆ ਫਿਰਦਾ ਸੀ। ਤੇ ਬਾਅਦ ਚ ਕਹਿੰਦੀ ਚਲੋ ਰੱਬ ਦਾ ਬੰਦਾ ਸੀ, ਚੰਗਾ ਬਹੁਤ ਸੀਗਾ, ਹੈਂ। ਤੇ ਬਾਅਦ ਦੇ ਵਿੱਚ ਕਹਿੰਦੀ ਹੋਈ ਇਸ ਤਰ੍ਹਾਂ ਗੱਲਬਾਤ ਇੱਕ ਵਾਰ, ਤੇ ਬਾਅਦ ਚ ਅਮਰ ਸਿੰਘ ਚਮਕੀਲਾ ਕਹਿੰਦਾ, ਤੂੰ ਮੈਨੂੰ ਭੇਜਿਆ ਵੀ ਮੇਰੇ ਨਾਲ ਤੁਸੀਂ ਜੋੜੀ ਬਣਾ ਲਓ, ਗਾਣ ਲੱਗ ਪਾਓ। ਤੇ ਕਹਿੰਦੀ ਮੈਂ ਉਹਨੂੰ ਜਵਾਬ ਦੇ ਦਿੱਤਾ, ਕਿਉਂਕਿ ਮੇਰਾ ਕਹਿੰਦੀ ਉਦੋਂ ਦਿਨ ਖਰੇ ਸੀਗੇ ਤੇ ਮੇਰਾ ਪੂਰੀ ਮੈਂ ਛਾਈ ਹੋਈ ਸੀਗੀ, ਹੈਨਾ, ਬਾਕੀ ਦੇ ਵੱਡੇ ਸਿੰਗਰਾਂ ਨਾਲ, ਕੁਲਦੀਪ ਮਾਣਕ, ਕਰਤਾਰ ਰਮਲੇ ਹੋਣਾਂ ਨਾਲ ਮੈਂ ਗਾ ਰਹੀ ਸੀਗੀ। ਘੱਗਰੇ ਦੀ ਵੇ ਲਾਉਣ ਭਿੱਜ ਗਈ ਗਾਣਾ ਤੁਸੀਂ ਸੁਣਿਆ ਵੀ ਹੋਣਾ ਹੈ, ਇਹ ਉਹੀ ਕੁਲਦੀਪ ਕੌਰ ਦੀ ਗੱਲ ਕਰ ਰਿਹਾ ਮੈਂ। ਤੇ ਇਹਨੇ ਜੀ ਚਮਕੀਲੇ ਨੂੰ ਨਾਂਹ ਦੇ ਦਿੱਤੀ, ਕਹਿੰਦੀ ਮੈਂ ਨਹੀਂ ਗਾਉਣਾ। ਤੇ ਕਹਿੰਦੀ ਬਾਅਦ ਦੇ ਵਿੱਚ ਟਕੂਏ ਤੇ ਟਕੂਆ ਜਦੋਂ ਇਹਦਾ ਸੁਰਿੰਦਰ ਸੋਨੀਆ ਨਾਲ ਤਵਾ ਆ ਗਿਆ, ਉਹ ਇੰਨਾ ਚੱਲ ਗਿਆ ਤੇ ਬਾਅਦ ਚ ਕਹਿੰਦੀ ਅਮਰ ਸਿੰਘ ਚਮਕੀਲਾ ਬਣ ਗਿਆ ਸਟਾਰ। ਤੇ ਮੈਂ ਫਿਰ ਬਹੁਤ ਪਛਤਾਈ ਵੀ ਮੈਂ ਕਿੱਥੇ ਇਹਨੂੰ ਜਵਾਬ ਦੇ ਬੈਠੀ, ਕਿਤੇ ਜੇ ਇਹਨੂੰ ਕਹਿੰਦੀ ਤੇ ਸ਼ਾਇਦ ਮੈਂ ਵੀ ਨਾਲ ਫਿਰ ਹੁਣ ਚੜ੍ਹੀ ਰਹਿਣਾ ਸੀਗਾ ਨਾ, ਜਦੋਂ ਬਹੁਤੇ ਚਮਕੀਲਾ ਚੜ੍ਹ ਗਿਆ ਸੀ। ਤੇ ਕਹਿੰਦੀ ਫਿਰ ਮੈਂ ਉਦਾਂ ਤਾਂ ਪਛਤਾਈ, ਪਰ ਚਲੋ ਜੋ ਕੁਝ ਹੋ ਜਾਣਾ ਹੁੰਦਾ, ਕਹਿੰਦੀ ਹੋ ਜਾਣਾ ਹੁੰਦਾ। ਪਰ ਕਹਿੰਦੀ ਉਸ ਮੁੰਡੇ ਨੇ ਕਹਿੰਦੀ ਕੁਝ ਜੋ ਦਿਲ 'ਚ ਸੀ ਉਹਦੇ ਕਰਕੇ ਉਹਨੇ ਦਿਖਾ ਦਿੱਤਾ ਮਿਹਨਤ ਦੇ ਨਾਲ। ਕਹਿੰਦੀ ਮੈਨੂੰ ਵੀ ਉਹਨੇ ਇਹ ਕਹਿਣ ਤੇ ਮਜਬੂਰ ਕਰਤਾ, ਕਾਸ਼ ਯਾਰ ਮੈਂ ਉਦੋਂ ਜਵਾਬ ਨਾ ਹੀ ਦਿੰਦੀ, ਕਿਉਂਕਿ ਕਹਿੰਦੀ ਉਹਨੇ ਬਣ ਕੇ ਦੱਸਿਆ ਤੇ ਕਹਿੰਦੀ ਉਹ ਛਾ ਗਿਆ ਸੀ ਪੂਰਾ। ਤੇ ਕਹਿੰਦੀ ਇਸ ਤਰ੍ਹਾਂ ਦਾ ਚਮਕੀਲਾ ਸੀ। ਸੋ ਬੀਬੀ ਕੁਲਦੀਪ ਕੌਰ ਨੇ ਵੈਸੇ ਸਿਫਤਾਂ ਹੀ ਕੀਤੀਆਂ ਅਮਰ ਸਿੰਘ ਚਮਕੀਲੇ ਦੀਆਂ, ਕਹਿੰਦੀ ਮਿਹਨਤ ਦੇ ਨਾਲ ਅੱਗੇ ਆਇਆ ਸੀ, ਚਮਕੀਲਾ ਚਮਕੀਲਾ ਹੀ ਚਾਰੇ ਪਾਸੇ ਹੋਈ ਪਈ ਸੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।